ਦਿਲਜੀਤ ਦੋਸਾਂਝ ਨੂੰ ਇਸ ਚੀਜ਼ ਲਈ ਸ਼ਰਮ ਆਉਣੀ ਚਾਹੀਦੀ ਆ ਕਿ ਉਹ ਜਾ ਕੇ ਯਾਰ ਕਨਸਰਟ ਕਰ ਰਿਹਾ ਤੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ, ਜੈ ਸ਼੍ਰੀ ਰਾਮ, ਬੰਮ ਬੰਮ ਬੋਲੇ। ਸੋ ਇਹ ਬੰਦਾ ਕਹਿ ਰਿਹਾ ਕਿ ਦਿਲਜੀਤ ਦੋਸਾਂਝ ਨੂੰ ਸ਼ਰਮ ਆਉਣੀ ਚਾਹੀਦੀ ਕਿ ਜਿਹੜਾ ਸ਼ਹੀਦੀ ਦੇ ਦਿਨਾਂ ਤੇ ਕਨਸਰਟ ਕਰ ਰਿਹਾ, ਠੀਕ ਹੈ। ਛੋਟੀ ਮੂੰਹ ਤੇ ਵੱਡੀ ਗੱਲ ਕਰਨ ਜਾ ਰਹੀ ਹਾਂ। ਨੰਬਰ 1, ਪਹਿਲੇ ਤਾਂ ਮੈਂ ਕਿਸੇ ਵੀ ਧਰਮ ਨੂੰ ਕਦੀ ਟਾਰਗੇਟ ਨਹੀਂ ਕੀਤਾ, ਇਹ ਗੱਲ ਸੁਣ ਲਓ। ਮੈਂ ਕਦੀ ਕਿਸੇ ਧਰਮ ਨੂੰ ਮਾੜਾ ਨਹੀਂ ਕਿਹਾ ਅੱਜ ਤੱਕ ਵੀ, ਪਰ ਜਿੱਥੇ ਕੋਈ ਗਲਤ ਹੈ ਨਾ, ਉਹਦੀ ਸੋਚ ਨੂੰ ਮੈਂ ਮਾੜਾ ਕਹਿੰਦੀ ਆ। ਮੈਂ ਕਦੀ ਸਿੱਖਾਂ ਨੂੰ ਟਾਰਗੇਟ ਨਹੀਂ ਕੀਤਾ, ਮੈਂ ਕਦੀ ਹਿੰਦੂਆਂ ਨੂੰ ਨਹੀਂ ਕੀਤਾ, ਮੈਂ ਕਦੀ ਕ੍ਰਿਸਚੀਅਨਸ ਨੂੰ ਨਹੀਂ ਕੀਤਾ ਟਾਰਗੇਟ, ਮੈਂ ਕਦੀ ਮੁਸਲਮਾਨਾਂ ਨੂੰ ਨਹੀਂ ਕੀਤਾ, ਕਿਉਂਕਿ ਮੇਰੀ ਜਿਹੜੀ ਸੋਚ ਹੈ ਉਹ ਸ਼ਾਇਦ ਤੁਹਾਨੂੰ ਲੋਕਾਂ ਨੂੰ ਪਸੰਦ ਨਹੀਂ ਹੈ। ਮੇਰੀ ਸੋਚ ਹੈ ਕਿ ਸਾਰੇ ਇੱਕ ਹੈ। ਮੈਂ ਇਸ ਚੀਜ਼ ਜਿਹੜੇ ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਜੋ ਕਹਿੰਦੇ ਸੀ ਨਾ, ਮੈਂ ਉਹਨਾਂ ਦੇ ਸਿਧਾਂਤਾਂ ਤੇ ਚੱਲਣ ਵਾਲੀ ਲੇਡੀਜ਼ ਆ, ਬਾਕੀ ਗੁਰਾਂ ਨੂੰ ਮੈਂ ਨਹੀਂ ਜਾਣਦੀ। ਹੁਣ ਇਹ ਕਹਿੰਦਾ ਵੀ ਸ਼ਹੀਦੀਆਂ ਦੇ ਦਿਨ ਚੱਲਦੇ ਆ, ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਉਹਨਾਂ ਦਾ ਪੂਰਾ, ਦੇਖੋ ਜੀ, ਉਹਨਾਂ ਦਾ ਪੂਰਾ ਪਰਿਵਾਰ ਸ਼ਹੀਦ ਹੋ ਗਿਆ। ਅਸੀਂ ਤਾਂ ਨਹੀਂ ਕਿਹਾ ਸੀ, ਅਸੀਂ ਕਿਹਾ ਸੀ ਬਾਬਾ ਜੀ ਨੂੰ ਜਾ ਕੇ ਕਿ ਤੁਸੀਂ ਆਪਣੇ ਛੋਟੇ ਛੋਟੇ ਬੱਚਿਆਂ ਦੀ ਰੱਖਿਆ ਕਰਨ ਦੇ ਬਜਾਏ ਇੱਕ ਇੰਨੇ ਸਵਾਰਥੀ ਹੋ ਗਏ ਕਿ ਤੁਸੀਂ ਉਹਨਾਂ ਨੂੰ ਤੋਰਤਾ ਸ਼ਹੀਦ ਕਰਨ ਵਾਸਤੇ। ਅਸੀਂ ਕਹੀ ਸੀ ਗੱਲ? ਨਹੀਂ ਕਹੀ ਨਾ। ਸੋ ਜਿਹੜੇ ਅਸਲੀ ਗੁਰੂ ਸੀ ਨਾ, ਉਹ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦੀ ਦੇਹ ਨਹੀਂ ਮਿਲੀ ਸੀ। ਅੱਜ ਜਦੋਂ ਉਹਨਾਂ ਨੇ ਸਰੀਰ ਤਿਆਗਿਆ ਸੀ ਨਾ, ਇੱਕ ਬੰਦਾ ਕਹਿ ਦੇ ਉਹਨਾਂ ਦੀ ਦੇਹ ਨਹੀਂ ਮਿਲੀ ਸੀ। ਬਾਕੀ ਤਾਂ ਸਾਰੇ 9-9 ਮਹੀਨੇ ਮਾਂ ਦੀ ਕੁੱਖ 'ਚ ਪੈਦਾ ਹੋ ਕੇ ਤੇ ਪ੍ਰੋਪਰਲੀ ਉਹਨਾਂ ਦਾ ਦਾਹ ਸੰਸਕਾਰ ਹੋਇਆ। ਜੇ ਸਾਡੇ ਸ਼੍ਰੀ ਗੁਰੂ ਗੋਬਿੰਦ ਸਿੰਘ ਵਿੱਚ ਇੰਨੀ ਸ਼ਕਤੀ ਵਾਲੇ ਸੀ, ਇੰਨੇ ਕਰਨੀ ਵਾਲੇ ਸੀ, ਫਿਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਬਚਾਇਆ ਕਿਉਂ ਨਹੀਂ? ਕਿਹੜੇ ਕਿਹਨਾਂ ਦੇ ਗੁਰੂ ਮਹਾਰਾਜ ਸੀ, ਮੈਨੂੰ ਨਹੀਂ ਇੰਨਾ ਚਲੋ ਇਸ ਚੀਜ਼ਾਂ ਬਾਰੇ ਪਤਾ, ਪਰ ਜਿੰਨੀ ਕੁ ਸਟੋਰੀਆਂ ਸੁਣੇ ਵੀ ਤੱਤੀ ਤਵੀ ਤੇ ਬਿਠਾਤਾ, ਫਿਰ ਉਹ ਤਵੀ ਤੱਤੀ ਕਿਉਂ ਸੀ? ਉਹਨਾਂ ਦੀ ਸ਼ਕਤੀ ਨਾਲ ਠੰਡੀ ਕਿਉਂ ਨਹੀਂ ਹੋ ਗਈ? ਸੋ ਬਹੁਤ ਐਸੇ ਲੌਜਿਕਸ ਹੈ, ਬਹੁਤ ਐਸੀਆਂ ਗੱਲਾਂ ਹੈ। ਚਲੋ ਜੇ ਉਹਨਾਂ ਨੇ ਸ਼ਹੀਦੀਆਂ ਦੇਤੀਆਂ ਸਿੱਖ ਕੌਮ ਵਾਸਤੇ, ਤਾਂ ਤੁਸੀਂ ਕੰਜਰੋ ਕੀ ਕੀਤਾ ਉਹਨਾਂ ਵਾਸਤੇ? ਤੂੰ ਵੱਡਾ ਇੱਥੇ ਚੱਡੇ ਚੌੜੇ ਕਰਕੇ ਬਕਵਾਸ ਕਰ ਰਿਹਾ ਹੈ। ਜਦੋਂ ਕਦੀ ਕੋਈ ਗੱਲ ਹੁੰਦੀ, ਦਿਲਜੀਤ ਦੋਸਾਂਝ ਨੂੰ ਫੜ ਲਓ ਜਾ ਕੇ, ਸਿਰਫ ਇਸੇ ਲਈ ਨਾ ਕਿ ਉਹ ਬੰਦਾ ਅੱਜ ਬਹੁਤ ਜ਼ਿਆਦਾ ਹਾਈ ਲੈਵਲ ਤੇ ਟੌਪ ਦਾ ਵੱਡਾ ਇੱਕ ਸਟਾਰ ਹੈ। ਛੋਟੇ ਮੋਟਾ ਬੰਦਾ ਬੋਲੂਗਾ, ਉਹਨੂੰ ਨਹੀਂ ਫੜਨਾ, ਦਿਲਜੀਤ ਦੋਸਾਂਝ ਨੂੰ ਟਾਰਗੇਟ। ਦਿਲਜੀਤ ਦੋਸਾਂਝ ਨੇ ਅੰਮ੍ਰਿਤ ਛਕਿਆ, ਗਾਤਰਾ ਪਾਇਆ, ਕਿਉਂ ਨਹੀਂ ਕਨਸਰਟ ਕਰ ਸਕਦਾ ਬਈ? ਹੁਣ ਜਦੋਂ ਸ਼੍ਰੀ ਕ੍ਰਿਸ਼ਨ ਜੀ ਦੇ ਪੈਰ 'ਚ ਤੀਰ ਵੱਜਣ ਕਰਕੇ ਉਹਨਾਂ ਦੀ ਮ੍ਰਿਤੂ ਹੋਈ ਸੀ, ਹੁਣ ਮੈਂ ਤਾਂ ਕਦੀ ਹਿੰਦੂਆਂ ਦੇ ਮੂੰਹੋਂ ਨਹੀਂ ਸੁਣੀ ਇਹ ਗੱਲ, ਸਾਡੇ ਕ੍ਰਿਸ਼ਨ ਜੀ ਜੀ ਅੱਜ ਪੂਰੇ ਹੋਏ ਸੀ, ਅੱਜ ਸ਼ਹੀਦ ਹੋ ਗਏ ਸੀ ਕ੍ਰਿਸ਼ਨ ਜੀ, ਖਬਰਦਾਰ ਜੇ ਕਿਸੇ ਨੇ ਕੋਈ ਆਹ ਕੀਤਾ, ਐਂ ਕੀਤਾ। ਬਾਈ, ਜਿਹੜੇ ਜਾਣ ਵਾਲੇ ਉਹ ਤੁਰ ਗਏ। ਇਹ ਗੱਲ ਆਪਣੇ ਖੋਤਿਆਂ ਦਿਮਾਗਾਂ 'ਚ ਪਾ ਲਓ। ਜਾਣ ਵਾਲੇ ਚਾਹੇ ਗੁਰੂ ਸੀ, ਚਾਹੇ ਪੀਰ ਪੈਗੰਬਰ ਸੀ, ਚਾਹੇ ਕੋਈ ਵੀ ਸੀ, ਉਹ ਤੁਰ ਗਏ ਇਸ ਦੁਨੀਆ ਤੋਂ, ਸਦੀਆਂ ਬੀਤ ਗਈਆਂ ਉਹਨਾਂ ਨੂੰ ਗਏ ਹੋਏ। ਹੁਣ ਲੋਕੀ ਬਹੁਤ ਅੱਗੇ ਆ ਗਏ ਆ, ਉਹਨਾਂ ਨੂੰ ਕੁਛ ਉਸ ਚੀਜ਼ ਦਾ ਫਰਕ ਨਹੀਂ ਪੈਂਦਾ। ਨਾ ਤਾਂ ਮੇਰੇ ਵਾਸਤੇ ਕਿਸੇ ਰੱਬ ਦੀ ਨਾ ਸੈਕਿੰਡ ਨੰਬਰ ਤੇ ਮੇਰੀ ਲਾਈਫ 'ਚ ਵੈਲਿਊ ਆਉਂਦੀ ਆ।
ਸੈਕਿੰਡ ਨੰਬਰ ਤੇ, ਫਸਟ ਨੰਬਰ ਤੇ ਵੈਲਿਊ ਮੇਰੇ ਪੇਰੈਂਟਸ ਦੀ ਆ। ਜਦ ਮੇਰੇ ਡੈਡੀ ਪੂਰੇ ਹੋਏ 11 ਜੂਨ 2009 ਨੂੰ, ਹੁਣ ਮੇਰੀ ਕਿਸੇ ਸਹੇਲੀ ਦਾ ਵਿਆਹ ਆ ਗਿਆ 11 ਜੂਨ ਨੂੰ, ਤੇ ਉਹਨੂੰ ਮੈਂ ਕਹਾਂ, ਹਾਂ ਨੀ ਤੂੰ ਵਿਆਹ ਕਿੱਦਾਂ ਰੱਖਿਆ, ਤੈਨੂੰ ਪਤਾ ਨਹੀਂ ਮੇਰੇ ਪਿਤਾ ਜੀ ਪੂਰੇ ਹੋਏ ਸੀ 11 ਜੂਨ ਨੂੰ, ਤੂੰ ਵਿਆਹ ਕਿੱਦਾਂ? ਯਾਰ ਮੇਰਾ ਪਿਓ ਪੂਰਾ ਹੋਇਆ, ਅਗਲੀ ਨੇ ਆਪਣਾ ਵਿਆਹ ਧਰਿਆ, ਔਰ ਮੇਰੇ ਡੈਡੀ ਗਏ, ਦਾਦਾ ਦਾਦੀ ਗਏ, ਸਭ ਦੇ ਮਾਂ ਪਿਓ ਦਾਦਾ ਦਾਦੀ ਜਾਂਦੇ ਆ। ਹੁਣ ਜਿਹੜਾ ਜਾਣ ਵਾਲਾ ਉਹ ਤਾਂ ਆਪਣੀ ਯਾਤਰਾ ਪੂਰੀ ਕਰਕੇ ਦੁਨੀਆ ਤੋਂ ਗਿਆ, ਤੇ ਅਸੀਂ ਆਪਣੀ ਖੁਸ਼ੀਆਂ ਨੂੰ ਖਤਮ ਕਰ ਲਈਏ, ਅਸੀਂ ਉਹ ਰੋਣਾ ਮੂੰਹ ਲੱਗ। ਜੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਸ਼ਹੀਦ ਹੋਇਆ ਸੀ, ਕੰਜਰੋ ਤੁਹਾਨੂੰ ਤਾਂ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਕਿ ਉਹਨਾਂ ਨੇ ਹੱਸਦੇ ਹੋਏ ਸ਼ਹੀਦੀਆਂ ਦਿੱਤੀਆਂ ਆਪਣੇ ਪਰਿਵਾਰ ਦੀਆਂ। ਤੁਸੀਂ ਤਾਂ ਐਦਾਂ ਕਰ ਰਹੇ ਹੋ ਜਿਵੇਂ ਉਹਨਾਂ ਨੇ ਰੋਂਦੇ ਹੋਏ ਸ਼ਹੀਦੀਆਂ ਦਿੱਤੀਆਂ, ਬੜਾ ਮਨ ਭਾਰਾ ਕਰਕੇ ਉਹਨਾਂ ਨੇ ਸ਼ਹੀਦੀ ਦਿੱਤੀ ਹੈ। ਜੇ ਉਹਨਾਂ ਸ਼ਹੀਦੀ ਦਿੱਤੀ ਆ, ਹੱਸੀ ਹੱਸੀ ਨਾਲ ਆਪਣੇ ਬੱਚੇ ਕੁਰਬਾਨ ਕੀਤੇ ਆ, ਖੁਸ਼ ਹੋ, ਖੁਸ਼ੀਆਂ ਮਨਾਓ, ਇਹ ਚ ਰੋਣ ਵਾਲੀ ਕਿਹੜੀ ਗੱਲ ਆ? ਤੇ ਦਿਲਜੀਤ ਦੋਸਾਂਝ ਵੀ ਇਹ ਕੋਈ ਖਰੀਦਿਆ ਹੋਇਆ ਤੁਹਾਡਾ ਇਹ ਬੰਦਾ ਵੀ ਇਹ ਜਿੱਦਣ ਸ਼ਹੀਦੀਆਂ ਚੱਲਦੀਆਂ ਇਹ ਬੰਦਾ, ਤੁਸੀਂ ਕਹਿੰਦੇ ਹੋ ਪੱਗ ਤੇ ਕ੍ਰਿਸਮਸ ਵਾਲੇ ਟੋਪੀ ਪਾ ਕੇ ਜੀ ਇਹ ਕਹਿੰਦਾ ਕਿਉਂ ਫਿਰ ਕੀ ਹੈ, ਬੜੇ ਲੋਕ ਪੱਗ ਬੰਨ੍ਹ ਕੇ ਕ੍ਰਿਸਮਸ ਸੈਲੀਬ੍ਰੇਟ ਕਰ ਰਹੇ ਆ। ਜਿਨ੍ਹਾਂ ਨੂੰ ਦੁੱਖ ਹੈ ਨਾ, ਤੁਸੀਂ ਨਾ ਕਰੋ ਸੈਲੀਬ੍ਰੇਟ, ਘਰਾਂ 'ਚ ਵੜ ਜਾਓ, ਉਦਣ ਰੋਟੀ ਵੀ ਨਾ ਖਾਓ। ਜਿੰਨੇ ਦਿਨ ਤੱਕ ਸ਼ਹੀਦੀਆਂ ਚੱਲੀਆਂ ਤੁਸੀਂ ਓਨੇ ਦਿਨ ਤੱਕ ਰੋਟੀ ਨਹੀਂ ਖਾਣੀ। ਅੰਨ ਦਾ ਇੱਕ ਦਾਣਾ ਤੇ ਜਲ, ਇੱਕ ਬੂੰਦ ਜਲ ਵੀ ਤੁਸੀਂ ਨਾ ਆਪ ਗ੍ਰਹਿਣ ਕਰਨਾ, ਨਾ ਆਪਣੇ ਬੱਚਿਆਂ ਨੂੰ ਖਾਣ ਦੇਣਾ, ਭੁੱਖਾ ਰੱਖਿਓ ਓਨੇ ਦਿਨ। ਫੇਰ ਦੇਖੋ ਤੁਹਾਡੀਆਂ ਸ਼ਹੀਦੀਆਂ ਕਿੱਥੇ ਜਾਂਦੀਆਂ, ਕਿੰਨੇ ਕੁ ਤੁਹਾਨੂੰ ਸ਼ਹੀਦੀਆਂ ਦਾ ਵਿਯੋਗ ਜਾਗਦਾ, ਕਿੰਨਾ ਕੁ ਤੁਸੀਂ ਜੁੜੇ ਹੋ ਸਿੱਖਾਂ ਨਾਲ। ਪਤਾ ਹੈ ਅੱਜ ਸੁਸਾਇਟੀ 'ਚ ਸਭ ਤੋਂ ਜ਼ਿਆਦਾ ਗੰਦ ਪਿਆ ਸਾਡੇ ਸਿੱਖਾਂ ਨੇ ਪਾਇਆ। ਜਿਹੜਾ ਤੁਸੀਂ ਖਾਲਿਸਤਾਨ, ਸਾਡਾ ਖਾਲਸਾ ਰਾਜ ਆਊਗਾ ਜੀ, ਸਾਡਾ ਖਾਲਸਾ ਰਾਜ ਆਊਗਾ, ਤੁਹਾਡੇ ਖਾਲਸੇ ਰਾਜ 'ਚ ਜਨਾਨੀਆਂ ਦੀ ਉਹ ਦੁਰਦਸ਼ਾ ਹੋਣੀ ਹੈ ਨਾ ਕਿ ਲੋਕੀਆਂ ਧੀਆਂ ਜੰਮਣੀਆਂ ਬੰਦ ਕਰ ਦੇਣਗੇ। ਲੋਕਾਂ ਨੂੰ ਪਤਾ ਲੱਗਾ ਕੁੱਖ 'ਚ ਧੀ ਆ, ਮਾਰ ਦੋ ਫਟਾਫਟ, ਕਿਉਂ ਖਾਲਸੇ ਰਾਜ 'ਚ ਧੀ ਨਹੀਂ ਪੈਦਾ ਕਰਨੀ। ਤੁਸੀਂ ਨਾ ਕੁੜੀਆਂ ਨੂੰ ਪੜ੍ਹਨ ਦੇਣਾ, ਨਾ ਉਹਨਾਂ ਨੂੰ ਜੀਨਸਾਂ ਪਾਉਣ ਦੇਣੀਆਂ, ਨਾ ਉਹਨਾਂ ਨੂੰ ਇੰਡੀਪੈਂਡੈਂਟ ਹੋਣ ਦੇਣਾ, ਸਿਰ ਤੇ ਚੁੰਨੀ ਨਹੀਂ ਲਾਹਣ ਦੇਣੀ, ਜ਼ਬਰਦਸਤੀ ਗਾਤਰੇ ਪਾਓ, ਬਸ ਵਿਆਹ ਕਰ ਦੋ। ਔਰ ਜਿਹੜਾ ਪਰਿਵਾਰ ਉਹਨੂੰ ਵਿਆਹ ਕੇ ਲੈ ਕੇ ਜਾਊਗਾ ਉਹ ਸਾਰੀ ਉਮਰ ਉਸ ਪਰਿਵਾਰ ਦੀ ਗੋਲਾ ਭਾਂਡੇ ਕਰੂਗੀ, ਸਾਰੀ ਉਮਰ ਉਹ ਗੁਲਾਮੀ ਦੀ ਜ਼ਿੰਦਗੀ ਜੀਊਗੀ। ਆਹ ਹੋਊਗਾ ਖਾਲਸਾ ਰਾਜ। ਐਦਾਂ ਦਾ ਖਾਲਸਾ ਰਾਜ ਚਾਹੀਦਾ ਇਹਨਾਂ ਨੂੰ, ਜਿੱਥੇ ਔਰਤ ਇਹਨਾਂ ਦੇ ਪੈਰ ਦੀ ਜੁੱਤੀ ਬਣ ਕੇ ਰਵੇ ਸਾਰੀ ਉਮਰ। ਜਦੋਂ ਜੀ ਕੀਤਾ ਔਰਤ ਨੂੰ ਕੁੱਟ ਲਿਆ, ਉਹਨੂੰ ਨੀਵਸਤਰ ਕਰਤਾ, ਉਹਨੂੰ ਮਾਂ ਭੈਣ ਦੀਆਂ ਗਾਲਾਂ ਕੱਢਤੀਆਂ। ਆਹ ਚਾਹੀਦਾ ਇਹਨਾਂ ਨੂੰ ਖਾਲਸਾ ਰਾਜ। ਡਰੱਗਸ ਵੇਚਣਾ, ਇਲੀਗਲ ਵੈਪਨਸ ਵੇਚਣਾ, ਇੱਦਾਂ ਦਾ ਖਾਲਸਾ ਰਾਜ ਚਾਹੀਦਾ ਇਹਨਾਂ ਨੂੰ। ਇਹ ਰਾਜ ਕਦੇ ਨਹੀਂ ਆਉਣਾ, ਇਸ ਦੀ ਗੱਲ ਯਾਦ ਰੱਖਿਓ। ਸਿਰਫ ਤੁਸੀਂ ਥੋੜ੍ਹੇ ਜਿਹੇ ਮੁੱਠੀ ਭਰ ਹੋ, ਬਾਕੀ ਸਾਰੇ ਸਿੱਖ ਕੌਮ ਤੁਹਾਡੇ ਖਿਲਾਫ ਆ। ਵੱਡੇ ਵੱਡੇ ਪੀਰ ਪੈਗੰਬਰ ਇਸ ਦੁਨੀਆ ਤੇ ਆਏ, ਚਲੇ ਗਏ। ਉਹਨਾਂ ਵੱਲ ਤਾਂ ਕੋਈ ਨਹੀਂ ਰੌਲਾ ਪਾਉਂਦਾ ਵੀ ਸ਼ਿਰਡੀ ਵਾਲੇ ਸਾਈਂ ਜੀ ਇਸ ਤਰੀਕ ਨੂੰ ਪੂਰੇ ਹੋਏ ਸੀ, ਭਾਈ ਇਸ ਤਰੀਕ ਨੂੰ ਤੁਸੀਂ ਆਪਣੇ ਘਰ ਵਿਆਹ ਕਿਉਂ ਰੱਖਿਆ, ਤੁਸੀਂ ਇਸ ਤਰੀਕ ਨੂੰ ਆਹ ਕਿਉਂ ਕਰ ਰਹੇ ਹੋ? ਆਏ ਗਏ, ਉਹਨਾਂ ਨੇ ਆਪਣਾ ਕੰਮ ਕੀਤਾ ਜੋ ਗੁਰੂ ਮਹਾਰਾਜ ਨੇ ਉਹਨਾਂ ਦੀ ਡਿਊਟੀ ਲਾਈ ਸੀ। ਜਿੰਨੇ ਵੀ ਸੰਤ, ਵੱਡੇ ਵੱਡੇ ਫਕੀਰ ਆਏ ਨਾ ਇਸ ਧਰਤੀ ਤੇ, ਉਹ ਪਰਮਾਤਮਾ ਦੀ ਇੱਛਾ ਨਾਲ ਆਏ ਆ ਦੁਨੀਆ ਦਾ ਸੁਧਾਰ ਕਰਨ। ਆਪਣੀ ਜੌਬ ਕੀਤੀ, done, then they guys go back. ਅਸੀਂ ਉਸ ਚੀਜ਼ ਨੂੰ ਫੜ ਲਈਏ, ਛਾਪਾ ਪਿੱਟ ਪਾ ਲਈਏ, ਹਾਏ ਸਾਡਾ ਬੰਦਾ ਤਾਂ ਜੀ, ਸਾਡਾ ਤਾਂ ਗੁਰੂ ਇਸ ਵੇਲੇ ਆਏ ਹੋਇਆ ਸੀ, ਇਹ ਆਹ ਕਿਉਂ ਕਰ ਰਹੇ ਆ? ਭਾਈ, ਗੱਲ ਨੂੰ ਸਮਝਿਆ ਕਰੋ, ਦੁਨੀਆ ਬਹੁਤ ਅੱਗੇ ਨਿਕਲ ਗਈ ਹੈ, ਲੋਕਾਂ ਨੂੰ ਉਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਜੋ ਤੁਸੀਂ ਖੋਤੇਸਤਾਨੀਆਂ ਨੇ ਰੈਪੂਟੇਸ਼ਨ ਕਰਤੀ ਨਾ ਸਿੱਖਾਂ ਦੀ ਅੱਜ, ਉਹ ਨਿਆਣੇ ਤਾਂ ਡਰਦੇ ਮਾਰੇ ਕੇਸ ਕਟਾਉਣ ਲੱਗੇ ਹੋਏ ਆ, ਉਹ ਤਾਂ ਦਾੜ੍ਹੀ ਵੀ ਸ਼ੇਵ ਕਰਾਉਣ ਲੱਗੇ ਹੋਏ ਆ। ਜੋ ਕੈਨੇਡਾ 'ਚ ਰੇਸਿਜ਼ਮ ਹੋ ਰਿਹਾ ਸਿੱਖਾਂ ਨਾਲ, ਜਿਹੜੇ ਬੱਚੇ ਖਾਲਿਸਤਾਨ ਨੂੰ ਨਹੀਂ ਕਦੀ ਜਿਨ੍ਹਾਂ ਨੇ ਸਪੋਰਟ ਕੀਤਾ, ਉਹਨਾਂ ਉੱਤੇ ਵੀ ਅਟੈਕ ਹੋ ਰਿਹਾ। ਉਹ ਡਰਦੇ ਕਹਿੰਦੇ ਵੀ ਹੁਣ ਸ਼ੇਵ ਹੀ ਕਰ ਲਓ, ਵੀ ਸਾਲੇ ਜੇ ਲਾਈਫ ਕੱਟਣੀ ਆ ਨਾ, ਹੁਣ ਕੇਸ਼ ਹੀ ਕਟਾ ਲਈਏ। ਆਹ ਹਾਲ ਤੁਸੀਂ ਖੋਤਿਸਤਾਨੀਆਂ ਨੇ ਕੀਤਾ ਓਰੀਜਨਲ ਸਿੱਖਾਂ ਦਾ। ਇੰਨਾ ਗੰਦ ਫੈਲਾਇਆ ਤੁਸੀਂ, ਇੰਨਾ ਗੰਦ ਫੈਲਾਇਆ ਕਿ ਲੋਕ ਅੱਜ ਸਿੱਖ ਕੌਮ ਤੋਂ ਹੇਟ ਕਰਨ ਲੱਗ ਗਏ ਆ। ਹੁਣ ਕਈ ਗੁਰਦੁਆਰੇ ਵਾਲੇ ਕਹਿੰਦੇ ਜੀ ਅਸੀਂ ਨਾ ਇੱਥੇ ਕੈਨੇਡਾ ਦੀ ਗੱਲ ਆ, ਸਕੂਲ ਬਣਾਉਣਾ ਜੀ ਗੁਰਦੁਆਰੇ, ਵੱਡਾ ਸਾਰਾ ਸਕੂਲ ਬਣਾਉਣਾ। ਸਕੂਲ ਦਾ ਕੋਈ ਫਾਇਦਾ ਨਹੀਂ ਬਣਾਉਣ ਦਾ, ਸਕੂਲ ਆਲਰੇਡੀ ਚੱਲ ਰਿਹਾ। ਸਭ ਤੋਂ ਪਹਿਲਾਂ ਇਹ ਗੱਲ ਇਹ ਨਹੀਂ ਸੋਚਦੇ ਗੱਲ ਵੀ ਸਭ ਤੋਂ ਪਹਿਲਾਂ ਸਾਨੂੰ ਕੀ ਚਾਹੀਦਾ। ਤੁਸੀਂ ਉਹ ਤੇ ਟਾਰਗੇਟ ਕਰੋ, ਉਹ ਤੇ ਵਰਕਆਊਟ ਕਰੋ, ਤੁਹਾਨੂੰ ਚਾਹੀਦਾ ਕੀ। ਸਭ ਤੋਂ ਪਹਿਲੇ ਕ੍ਰੀਮੇਸ਼ਨ ਹੋਮ। ਕਿਸੇ ਵੀ ਗੁਰਦੁਆਰੇ 'ਚ ਕ੍ਰੀਮੇਸ਼ਨ ਹੋਮ ਬਣਿਆ ਜਿਹਦੇ ਵਿੱਚ ਜਿਹੜਾ ਕੋਈ ਗਰੀਬ ਸਿੱਖ ਆਪਣਾ ਵਿਚਾਰਾ ਕੋਈ ਪਰਿਵਾਰ ਦਾ ਬੰਦਾ ਜਾਂਦਾ ਹੈ ਉੱਥੇ, ਚਲੋ ਉਹਦੇ ਕੋਲ $1000 ਹੈ, $1200 ਦੇ ਦੇ ਤੇ ਆਪਣਾ ਦਾਹ ਸੰਸਕਾਰ ਕਰ ਦੇ। ਉੱਥੇ ਹਿੰਦੂ ਵੀ ਜਾਏਗਾ, ਜੇ ਕੋਈ ਗਰੀਬ ਹੈ ਜਿਹਦੇ ਕੋਲ 15-20 ਹਜ਼ਾਰ ਡਾਲਰ ਹੈ ਨਹੀਂ ਬੰਦਾ ਫੂਕਣ ਨੂੰ, ਉਹ ਵੀ ਜਾਏਗਾ, ਉਹਨੂੰ ਵੀ welcome ਕਰੋ। ਜੇ ਕੋਈ ਕ੍ਰਿਸਚਨ ਨੇ ਕਹਿ ਤਾ ਵੀ ਮੇਰਾ ਵੀ ਆਹ ਕਰੋ ਭਾਈ, ਮੇਰੇ ਘਰੇ ਵੀ ਡੈਥ ਹੋਈ, ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਉਹ ਵੀ ਜਾਏਗਾ। ਇਹਨੂੰ ਕਹਿੰਦੇ ਆ ਇਨਸਾਨ, ਜਿਹੜਾ ਹਰ ਧਰਮ ਦਾ ਸਤਿਕਾਰ ਕਰੇ, ਹਰ ਧਰਮ ਵਾਸਤੇ ਬੂਹੇ ਖੁੱਲ੍ਹੇ ਰੱਖੇ। ਕੱਲੇ ਗੁਰਦੁਆਰਿਆਂ 'ਚ ਲੰਗਰ ਖਵਾਉਣ ਨਾਲ ਸੇਵਾ ਨਹੀਂ ਹੁੰਦੀ ਭਾਈ। ਲੋਕੀ ਲੰਗਰ ਖਾਂਦੇ ਆ, ਘਰ ਜਾ ਕੇ ਪੋਟੀ ਕਰ ਦਿੰਦੇ ਆ ਤੇ ਮੁੜ ਕੇ ਭੁੱਲ ਜਾਂਦੇ ਆ, ਬਸ ਜੀਭ ਦਾ ਸਵਾਦ ਮਾਰਦਾ ਉਹਨਾਂ ਨੂੰ। ਕਦੋਂ ਦਾ ਅਸੀਂ ਪਿੱਟਦੇ ਆ ਵੀ ਗੁਰੂ ਘਰਾਂ 'ਚ ਕ੍ਰੀਮੇਸ਼ਨ ਹੋਮ ਖੋਲੋ, ਸਿੱਖਾਂ ਨੂੰ ਤੇ ਹੋਰ ਲੋਕਾਂ ਨੂੰ ਰਿਲੀਫ ਹੋਵੇ। ਨਹੀਂ, ਸਕੂਲ ਖੋਲ੍ਹਣੇ ਆ ਪੰਜਾਬੀ ਸਕੂਲ। ਉਹ ਪੰਜਾਬੀ ਸਕੂਲ ਥੋੜਾ ਖੋਲ੍ਹਣੇ ਆ, ਖਾਲਿਸਤਾਨ ਦੇ ਅੱਡੇ ਖੋਲ੍ਹਣੇ ਆ ਤੁਸੀਂ। ਉਹ 'ਚ ਖਾਲਿਸਤਾਨੀ ਦੀ ਗਤੀਵਿਧੀਆਂ ਸਿਖਾਉਣੀਆਂ, ਬੱਚਿਆਂ ਦੇ ਮਨ 'ਚ ਨਫ਼ਰਤ ਪੈਦਾ ਕਰਨੀ ਹੈ, ਉਹਨਾਂ ਦੇ ਮਨ 'ਚ ਜ਼ਹਿਰ ਪਾਉਣੀ ਹੈ ਤੁਸੀਂ। ਐਦਾਂ ਦੇ ਸਕੂਲਾਂ 'ਚ ਕੌਣ ਮਾਂ ਪਿਓ ਆਪਣੇ ਬੱਚੇ ਭੇਜੇਗਾ, ਜਿੱਥੇ ਤੁਸੀਂ ਬੱਚਿਆਂ ਨੂੰ ਇਨਸਾਨ ਨਹੀਂ ਬਣਨ ਦੋਗੇ, ਉਹਨਾਂ ਨੂੰ ਵਹਿਸ਼ੀ ਦਰਿੰਦਾ ਜਾਨਵਰ ਬਣਾ ਦੋਗੇ? ਉਹਨਾਂ ਨੂੰ ਹਿੰਦੂ ਦੇ ਖਿਲਾਫ ਭੜਕਾਇਆ ਜਾਊਗਾ, ਉਹਨਾਂ ਨੂੰ ਹੋਰ ਨਸਲਾਂ, ਹੋਰ ਕੌਮਾਂ ਦੇ ਬਾਰੇ ਗੰਦ ਪਾਇਆ ਜਾਊਗਾ ਉਹਨਾਂ ਦੇ ਮਨਾਂ ਦੇ ਵਿੱਚ। ਐਸੇ ਤੁਸੀਂ ਮਤਲਬ ਗੰਦਗੀ ਤਿਆਰ ਕਰਨੀ ਹੈ।
ਫਿਰ ਜਦੋਂ ਮੇਰੇ ਵਰਗਾ ਇੰਨਾ ਕੌੜਾ ਤੇ ਸੱਚ ਬੋਲਦਾ, ਮੈਂ ਭੈੜੀ ਲੱਗਦੀ ਇਹਨਾਂ ਨੂੰ। ਓ ਨੈਨਸੀ, ਨੈਨਸੀ ਐਂ ਕਹਿੰਦੀ ਆ, ਨੈਨਸੀ ਉਹ ਫਲਾਣਾ ਢਿਮਕੜਾ। ਸ਼ਾਮ ਨੂੰ ਇਕੱਠੇ ਹੋ ਕੇ ਚਾਰ ਪੰਜ ਇਹ ਖੋਤਿਸਤਾਨੀ ਜੇ ਬਹਿ ਜਾਂਦੇ ਟਿਕਟੌਕ ਤੇ। ਤੁਹਾਡੇ ਬੋਲਣ ਨਾਲ ਮੈਨੂੰ ਫਰਕ ਨਹੀਂ ਪੈਂਦਾ। ਮੈਂ ਤੁਹਾਨੂੰ ਕਿੰਨੀ ਵਾਰ, 2.5 ਸਾਲ ਤੋਂ ਤੁਸੀਂ ਭੌਂਕ ਰਹੇ ਹੋ, ਮੈਨੂੰ ਫਰਕ ਪਿਆ? ਮੇਰੀ ਵੀਡੀਓ ਇਦਾਂ ਹੀ ਆ ਰਹੀਆਂ। ਸੋ ਤੁਸੀਂ ਵਾਰ-ਵਾਰ ਨਾ ਦਿਲਜੀਤ ਦੋਸਾਂਝ ਨੂੰ ਵੀ ਟਾਰਗੇਟ ਕਰਨਾ ਬੰਦ ਕਰੋ। ਉਹ ਤੁਹਾਡੇ ਖੋਤਿਸਤਾਨੀ ਨੂੰ ਕਦੀ ਸਪੋਰਟ ਨਹੀਂ ਕਰੇਗਾ। ਤੇ ਤੁਸੀਂ ਕਹਿੰਦੇ ਹੋ ਸ਼ਹੀਦੀ ਦਿਵਸ ਹੈ, ਬਈ ਹੋਊਗਾ, ਪਰ ਜਿਨ੍ਹਾਂ ਨੇ ਆਪਣੀ ਖੁਸ਼ੀਆਂ ਮਨਾਉਣੀਆਂ, ਮਨਾਉਣੀਆਂ। ਮੈਂ ਸੈਲੀਬ੍ਰੇਟ ਕਰੂੰਗੀ ਕ੍ਰਿਸਮਸ, ਮੈਨੂੰ ਪਸੰਦ ਹੈ। ਜੋ ਚਲੇ ਗਏ ਉਹ ਦੁਨੀਆ ਤੋਂ ਚਲੇ ਗਏ, ਹੁਣ ਕਿਸੇ ਨੂੰ ਉਹਨਾਂ ਬਾਰੇ ਸੋਚਣਾ ਨਹੀਂ। ਗੱਲ ਯਾਦ ਰੱਖਿਓ ਮੇਰੀ, ਜਦੋਂ ਮਾਪੇ ਵੀ ਮੁੱਕ ਜਾਂਦੇ, ਕਿੰਨਾ ਕੁ ਸੋਚਦੇ ਹੋ ਤੁਸੀਂ? ਕਿੰਨੇ ਕੁ ਪਿੱਟ ਸਿਆਪੇ ਪਾ ਕੇ ਬਹਿੰਦੇ ਹੋ?